ਸਤਿ ਸ਼੍ਰੀ ਅਕਾਲ ਦਰਸ਼ਕੋ, ਅਸੀਂ ਜਿ- ਜਿਸ ਥਾਂ ਤੇ ਖਲੋਤੇ ਹਾਂ, ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ, ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਹਬੀਬਵਾਲ ਮੰਡ ਦੇ ਵਿੱਚ। ਤੁਹਾਨੂੰ ਦੱਸਣਾ ਚਾਹਾਂਗਾ, ਬਹੁਤ ਅ, ਦੋ ਤਿੰਨ ਦਿਨ ਤੋਂ ਹੀ ਜਿਹੜਾ ਲਗਾਤਾਰ ਜਿਹੜਾ ਪਾਣੀ ਦੇ ਪੱਧਰ ਦੀ ਗੱਲ ਕੀਤੀ ਜਾਏ, ਬਿਆਸ ਦਰਿਆ ਦੇ ਪਾਣੀ ਦੇ ਪੱਧਰ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਪਾਣੀ ਦਰਿਆ ਦਾ ਜਿਹੜਾ ਪਾਣੀ ਆ, ਜਿਹੜਾ ਲੋਕਾਂ ਦੇ ਜਿਹੜੇ ਘਰਾਂ 'ਚ ਵੜ ਗਿਆ ਤੇ ਆਪਾਂ ਕਹਿ ਸਕਦੇ ਹਾਂ ਫਸਲਾਂ ਜਿਹੜੀਆਂ ਨੇ ਕਾਫੀ ਜਿਹੜੀਆਂ ਅ, ਖਰਾਬ ਹੋ ਚੁੱਕੀਆਂ ਨੇ ਆਪਾਂ ਕਹਿ ਸਕਦੇ ਹਾਂ। ਮੰਡ ਖੇਤਰ ਦੀ ਆਪਾਂ ਗੱਲ ਕੀਤੀ ਜਾਵੇ ਤਾਂ ਹਬੀਬਵਾਲ ਮੰਡ ਦੇ ਵਿੱਚ ਇਸ ਟਾਈਮ ਖਲੋਤੇ ਹਾਂ ਤੇ ਆਹ ਪਰਿਵਾਰ ਤੁਸੀਂ ਦੇਖ ਸਕਦੇ ਹੋ, ਇਹ ਗੁੱਜਰ ਬਰਾਦਰੀ ਦਾ ਪਰਿਵਾਰ ਹੈ ਜਿਹੜਾ ਬਹੁਤ ਲੰਮੇ ਸਮੇਂ ਤੋਂ ਪਿੰਡ ਹਬੀਬਵਾਲ ਮੰਡ ਦੇ ਵਿੱਚ ਰਹਿ ਰਿਹਾ ਤੇ ਇਹਨਾਂ ਦੇ ਘਰ ਤੱਕ ਜਿਹੜਾ ਪਾਣੀ ਤੁਸੀਂ ਆ ਦੇਖ ਸਕਦੇ ਹੋ, ਜਿਹੜਾ ਪਾਣੀ ਦੀ ਮਾਰ ਜਿਹੜੀ ਆ ਜਿਹੜੀ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਇਹ ਤੁਹਾਨੂੰ ਤਸਵੀਰਾਂ ਪਿੰਡ ਹਬੀਬਵਾਲ ਮੰਡ ਤੋਂ ਤਸਵੀਰਾਂ ਅਸੀਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤੇ ਪਾਣੀ ਦੇ ਬਾਰੇ ਅਸੀਂ ਤੁਹਾਡੇ ਅਹ, ਰੂਬਰੂ ਕਰਾਉਣ ਜਾ ਰਹੇ ਹਾਂ। ਆਪਾਂ ਗੱਲਬਾਤ ਕਰਾਂਗੇ ਗੁੱਜਰ ਬਰਾਦਰੀ ਦੇ ਜਿਹੜੇ ਮੋਹਤਬਰ ਨੇ ਸਾਡੇ ਚੌਂਕੀ ਭਾਜੀ ਆਪਾਂ ਨਾਲ ਖਲੋ ਖਲੋਤੇ ਨੇ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਪਿੰਡ ਹਮਾ- ਮ- ਮੰਡ ਹਬੀਬਵਾਲ ਦੇ ਵਿੱਚ ਜਿੱਦਾਂ ਆਪਾਂ ਬ-
ਹਾਂ, ਤੁਹਾਡੇ ਸਾਹਮਣੇ ਬਹੁਤ ਮਾੜੇ ਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਕਿੱਦਣ ਤੋਂ ਜਿੱਦਾਂ ਪਾਣੀ ਦਾ ਆਪਾਂ ਕਹੀਏ ਤੇ ਪਾਣੀ ਦਾ ਜ਼ੋਰ ਜਿੱਦਾਂ ਪਿਆ ਸੀ ਜਿੱਦਾਂ?
ਛੇ ਸੱਤ ਦਿਨ ਹੋ ਗਏ ਪਾਣੀ ਨੂੰ।
ਅੱਛਾ ਤਿੰਨ
ਹਾਂਜੀ, ਜ਼ੋਰ ਪੈਂਦੇ ਥੋੜਾ ਥੋੜਾ ਥੋੜਾ।
ਅੱਛਾ ਅੱਛਾ।
ਹਾਂਜੀ, ਵਧੀ ਗਿਆ।
ਅੱਛਾ, ਛੇ ਸੱਤ ਦਿਨ ਹੋ ਗਏ ਮੰਡ ਦੇ ਵਿੱਚ ਪੂਰਾ ਜ਼ੋਰ ਪਾਣੀ ਦਾ ਜਿੱਦਾਂ ਹਨਾ?
ਪੂਰਾ ਪੂਰਾ ਜੀ, ਪੂਰਾ ਜ਼ੋਰ ਮੰਡ ਚ।
ਠੀਕ ਹੈ, ਤੇ ਬਾਕੀ
ਕਿਉਂਕਿ ਡੰਗਰਾਂ ਦਾ ਚਾਰਾ ਚੂਰਾ ਵੀ ਸਾਰਾ ਰੁੜ ਗਿਆ ਤੇ ਝੋਨਾ ਵੀ ਲਾਇਆ ਸੀ ਆਦੇ, ਸਾਰਾ ਝੋਨਾ ਵੀ ਬਰਬਾਦ ਹੋ ਗਿਆ। ਤੂੜੀਆਂ ਸੀਗੀਆਂ, ਤੂੜੀਆਂ ਤੇ ਪਰਾਲੀ, ਜਿਹੜੀ ਪਰਾਲੀ ਉਹ ਵੇਲੇ ਤੁਰੀ ਜਾਂਦੀ ਆ।
ਇਹ ਝੋਨੇ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਝੋਨਾ ਜਿਹੜਾ ਪਾਣੀ ਦੀ ਮਾਰ ਥੱਲੇ ਆ ਗਿਆ ਜਿੱਦਾਂ?
ਇੱਥੇ ਤੇ ਵਾ- ਇੱਥੇ ਹਿਸਾਬ ਨਾਲ ਬਹੁਤ ਜ਼ਿਆਦਾ ਚ ਮੇਰੇ ਹਿਸਾਬ ਨਾਲ ਗਿਆਰਾਂ ਕਿੱਲੇ ਆ,
ਸੈਂਕੜੇ ਹੀ ਆ।
ਹਜ਼ਾਰਾਂ ਹੀ ਕਿੱਲੇ ਆ।
ਗਿਆਰਾਂ ਕਿੱਲੇ ਆ।
ਤੁਸੀਂ ਵੀ ਝੋਨਾ ਬੀਜਿਆ ਸੀ?
ਹਾਂਜੀ ਹਾਂਜੀ। ਕਿ ਕਿਸੇ ਨੇ ਪੰਜ ਕਿੱਲੇ, ਕਿਸੇ ਨੇ ਸੱਤ ਕਿੱਲੇ, ਕਿਸੇ ਨੇ ਦਸ
ਕਿੰਨੇ ਇੱਕ ਕਿੱਲੇ ਬੀਜੇ?
ਉਧਰ ਕਹਿ ਦੇਣ ਚਾਲੀ ਪੰਜਾਹ ਕਿੱਲੇ ਆਪਣੇ ਗੁੱਜਰ ਬਰਾਦਰੀ ਦੇ ਹੈਗੇ ਆ।
ਕਿੱਲੇ, ਇਦਾਂ ਦੇ ਹੈਗੇ ਆ। ਪੰਜਾਹ ਕਿੱਲੇ ਸਾਡੇ ਝੋਨਾ ਹੈਗਾ ਜੀ, ਪੰਜਾਹ, ਹਾਂ, ਪੰਜਾਹ ਕਿੱਲੇ।
ਚਾਲੀ ਪੰਜਾਹ ਕਿੱਲੇ। ਤੇ ਮਤਲਬ ਉਹ ਦਰਿਆ ਦੇ ਬਿਲਕੁਲ ਲਾਗੇ ਆ ਕਿ ਜਾਂ ਦਰਿਆ ਤੋਂ ਥੋੜਾ ਜਿਹਾ ਹਟਵਾਂ ਜਿੱਦਾਂ?
ਦਰਿਆ ਤੋਂ ਹਟਮਾ ਉਹ ਤੇ ਪੱਠੇ ਵੀ ਹੈਗੇ ਦਸ ਪੰਦਰਾਂ ਕਿੱਲੇ ਸਾਡੇ, ਸਾਰਾ ਰਲ ਮਿਲ ਕੇ ਪੱਠੇ ਹੀ ਆ ਸਾਡੇ,
ਪੱਠੇ ਡੰਗਰਾਂ ਵਾਸਤੇ ਬੀਜੇ ਸੀ, ਉਹ ਵੀ ਪਾਣੀ ਦੀ ਮਾਰ ਹੇਠ ਆ ਗਏ ਹਨਾ?
ਸਭ ਖਰਾਬ ਹੋ ਗਏ।
ਠੀਕ ਠੀਕ।
ਹਾਂਜੀ ਹਾਂਜੀ।
ਹੋਰ ਵੀ
ਤੂੜੀ, ਪਰਾਲੀ ਸਭ ਕੁਝ ਤੁਹਾਡੇ ਸਾਹਮਣੇ ਹੀ ਆ। ਪਰਾਇਓ ਕਿੱਦਾਂ ਤਰਦੀ ਪਈ ਪਰਾਲੀ।
ਤੂੜੀ ਵਾਲੇ ਕੁੱਪ ਕਿੱਥੇ ਬੰਨੇ ਸੀ? ਇੱਥੇ ਆਪਣੇ ਡੇਰਿਆਂ ਲਾਗੇ?
ਛੱਡਾਂ ਭਰੀਆਂ ਏ, ਛੱਡਾਂ ਚ ਲਾਈਆਂ ਏ, ਛੱਡਾਂ ਚ ਪਾਣੀ ਭਰ ਗਿਆ।
ਆਹ ਸਾਹਮਣੇ ਤੂੜੀ ਦੇਖ ਸਕਦੇ।
ਅੱਛਾ ਅੱਛਾ, ਇਹ ਵੀ ਇਹ ਅੰਦਰ ਪਾਣੀ ਭਰ ਗਿਆ ਫਿਰ, ਕਾਫੀ ਨੁਕਸਾਨ ਹੋਣ ਡਿਆ ਫਿਰ ਹਨਾ?
ਹਾਂ, ਆਹ ਨਾਲ ਹੀ। ਹਾਂਜੀ ਹਾਂਜੀ, ਪਾਣੀ ਭਰ ਗਿਆ ਜੀ ਤੂੜੀ। ਕਾਫੀ ਨੁਕਸਾਨ ਹੋ ਗਿਆ ਡੰਗ।
ਕਿਉਂਕਿ ਕੱਲ ਅਸੀਂ ਜਦੋਂ ਵੀਡੀਓ ਬਣਾਉਣ ਲਈ ਆਏ ਸੀ ਤੇ ਪਾਣੀ ਜਿਹੜਾ ਆਹ ਖੰਭੇ ਤੋਂ ਪਿੱਛੇ ਸੀ ਪਾਣੀ, ਤੇ ਅੱਜ ਆਪਾਂ ਦੇਖ ਰਹੇ ਹਾਂ ਕਿ ਅ, ਘਰਾਂ ਤੱਕ ਪਾਣੀ ਅੱਪੜ ਚੁੱਕਾ ਵਾ।
ਸੱਤ ਦਿਨ ਹੋ ਗਏ ਲਗਾਤਾਰ ਪਾਣੀ ਦੀ ਮਾਰ ਵੱਧ ਰਹੀ। ਡੰਗਰਾਂ ਨੂੰ ਕੋ ਨਡਾਲੇ ਲੈ ਕੇ ਇੱਥੇ ਧੱਕੇ ਖਾਂਦੇ, ਕੋ ਉੱਥੇ ਭੈਣ ਦੀ ਟਾਂਡੀ ਲੈ ਕੇ ਜਾਂਦੇ।
ਹੁਣ ਜਿਹੜੇ ਤੁ- ਜਿੱਥੇ ਤੁਸੀਂ ਪਹਿਲਾਂ ਰਹਿ ਰਹੇ ਸੀ, ਇੱਥੋਂ ਹੁਣ ਡੰਗਰ ਖੋਲ ਲਏ ਆ?
ਹਾਂਜੀ ਹਾਂਜੀ, ਇੱਥੇ ਡੰਗਰ ਕੋਈ ਬੰਦੇ ਮਾੜੇ ਮੋਟੇ ਹੈਗੇ, ਉਹ ਉਹ ਵੀ ਰਾਤ ਨੂੰ ਜਾ ਕੇ ਪਰਾਂ ਬੰਨ ਲੰਮ
ਮਤਲਬ ਇੱਕ ਇੱਕ ਹਿਸਾਬ ਦਾ ਡਰ ਦਾ ਅ, ਵਿਸ਼ਾ ਬਣਿਆ ਪਿਆ, ਡਰ ਹੀ ਲੱਗਾ ਇੱਕ ਹਿਸਾਬ ਨਾਲ ਕਿ ਪਾਣੀ ਕਿਤੇ ਵੱਧ ਨਾ ਜਾਵੇ।
ਉਹ ਘਰੋਂ ਬੇਘਰ ਹੋਏ ਪਏ ਨੇ, ਹੋਰ ਕੀ ਆ ਗੱਲ।
ਹੂੰ।
ਕੋਈ ਕਿਸੇ ਬੰਨੇ, ਕੋਈ ਕਿਸੇ ਬੰਨੇ, ਬੰਦਾ ਕੀ ਕਰ ਸਕਦਾ?
ਕਿਉਂਕਿ ਬ- ਅ, ਸਰਦਾਰ ਜੀ, ਇਹ ਦੋ ਹਜ਼ਾਰ ਤੇਈ ਦੇ ਵਿੱਚ ਵੀ ਆਪਾਂ ਨੂੰ ਇਹ ਮਾਰ ਪਈ ਸੀ ਤੇ ਹੁਣ ਗਾਂਹ ਦੋ ਹਜ਼ਾਰ ਹੁਣ ਪੱਚੀ ਸਾਲ ਚੱਲਣ ਦੀ, ਦੋ ਹਜ਼ਾਰ ਪੱਚੀ ਸਾਲ ਦੇ ਵਿੱਚ ਵੀ ਇਹ ਮਾਰ ਪੈ ਗਈ ਹੈ ਨਾ।
ਹਾਂਜੀ ਹਾਂਜੀ। ਆਹ ਸਾਲ ਵੀ ਕਹਿਣ ਦੇ ਵੀ ਇਹ ਕੋ ਦਿਆਂਗੇ, ਤਰਪਾਲਾਂ ਦਿਆਂਗੇ, ਪੈਸੇ ਦਿਆਂਗੇ, ਇੱਥੇ ਚਾਰਾਂ ਦੇ ਕੱਖ ਨਹੀਂ ਸਾਨੂੰ ਮਿਲਿਆ।
ਕੋਈ ਸਰਕਾਰੀ ਮੁਲਾਜ਼ਮ, ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਚੌਂਕੀ ਜੀ?
ਨਹੀਂ ਜੀ, ਕੋਈ ਨਹੀਂ ਪਹੁੰਚਿਆ ਅਜੇ ਤਾਈਂ ਹਬੀਬਵਾਲ ਮੰਡ ਚ ਕੋਈ ਨਹੀਂ ਆਇਆ ਜੀ।
ਕੋਈ ਨਹੀਂ।
ਹਾਂ, ਤੇ ਹੋਰ ਬਾਕੀ ਕਿੰਨਾ ਕੁ ਨੁਕਸਾਨ, ਜੇ ਸਬਜ਼ੀ ਦੀ ਗੱਲ ਕੀਤੀ ਜਾਵੇ ਜਾਂ ਕਮਾਦ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਕਾਫੀ ਫਸਲ ਜਿਹੜੀ ਪਾਣੀ ਦੀ ਮਾਰ ਹੇਠ ਆ ਗਈ।
ਹਾਂਜੀ। ਬਹੁਤ ਲ- ਸਬਜ਼ੀ ਬਹੁਤ ਲਾਈ ਸੀ ਮੁਸਲਮਾਨਾਂ ਨੇ ਸਾਡੇ ਮੰਡ 'ਚ, ਘੱਟੋ ਘੱਟ ਵੀ ਚਾਲੀ ਪੰਜਾਹ ਕਿੱਲੇ ਸੀ ਉਹਨਾਂ ਦੀ।
ਅੱਛਾ, ਚਾਲੀ ਪੰਜਾਹ ਕਿੱਲੇ ਤੁਸੀਂ ਲਾਈ ਸੀ ਜਿੱਦਾਂ ਮੁਸਲਮਾਨ ਬਰਾਦਰੀ ਅੱਛਾ, ਉਹਨਾਂ ਦੀ ਵੀ ਫਸਲ ਫਿਰ ਗਈ ਵਾ।
ਨਹੀਂ ਨਹੀਂ, ਆਹੀ ਨਹੀਂ, ਸਾਡੇ ਆਪਣੇ ਜੋ ਮੁਸਲਮਾਨ ਬਰਾਦਰੀ ਆ ਮੁਸਲਮਾਨ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਡੁੱਬੀ ਪਈ ਸਾਰੀ।
ਡੁੱਬੀ, ਹਾਂ ਡੁੱਬੀ ਪਈ ਐ, ਪਾਣੀ ਪਾਣੀ ਉਹ ਉਹ ਉੱਥੇ ਪੰਜ ਪੰਜ ਛੇ ਛੇ ਫੁੱਟ ਪਾਣੀ ਆ ਗਿਆ।
ਤੇ ਬਾਈ ਚਾਂਸ ਜੇ ਬਾਲੋਂ ਹੁਣ ਪੰਜ ਛੇ ਦਿਨ ਪਾਣੀ ਜੇ ਨਹੀਂ ਰੁਕਦਾ ਉਹ, ਕਿਉਂਕਿ ਉਹ ਰੱਬ ਦੀ ਮਾਰ ਵੀ ਪੈ ਜਾਂਦੀ, ਉੱਤੋਂ ਵੀ ਪਾਣੀ ਤੇ ਥੱਲੇ ਵੀ ਪਾਣੀ, ਤੇ ਉਹਦੇ ਨਾਲ ਕਾਫੀ ਨੁਕਸਾਨ ਹੋਰ ਹੋ ਸਕਦਾ ਤੇ ਫਿਰ ਝੋਨੇ ਦੀ,
ਹਾਂਜੀ ਹਾਂਜੀ। ਉਹ ਸਾਰੀ ਗਲ ਗਈ ਤੇ ਝੋਨੇ ਨਹੀਂ।
ਬਾਕੀ ਹੋਰ ਤੇ ਸਭ ਕੁਝ ਹੋ ਗਿਆ, ਹੁਣ ਸਿਰਫ ਘਰਾਂ ਦਾ ਹੀ ਆ ਜੀ। ਜੇ ਜ਼ਿਆਦਾ ਪਾਣੀ ਆ ਗਿਆ ਤੇ ਘਰ ਫਿਰ ਢਹਿ ਢੇਰੀ ਹੋਣ ਨੂੰ ਫਿਰਨੇ ਆ।
ਕਿਉਂਕਿ ਜਿੱਦਾਂ ਤੁਸੀਂ ਪਿਛਲੀ ਵਾਰੀ ਬੰਨ ਤੇ ਜਾ ਕੇ ਬਹਿ ਗਏ ਸੀ ਤੇ ਐਤਕੀ ਫਿਰ ਜੇ ਮੰਨ ਲਓ ਪਾਈ ਜਾਂ ਰਾਤ ਨੂੰ ਜਾਂ ਕੱਲ ਨੂੰ ਜਾਂ ਪਰਸੋਂ ਕੋਈ ਪਾਣੀ ਚੜਦਾ ਲੱਥੇ ਤੇ ਥੋੜਾ ਵਧੀਆ, ਜੇ ਚੜਦਾ ਵਾ ਤੇ ਫਿਰ ਤੁਸੀਂ ਆਪਣਾ ਕਿਤੇ ਕਰੋਗੇ ਹੀ ਲੱਭ।
ਹਾਂਜੀ।
ਫਿਲਹਾਲ ਤੇ ਬੰਨ ਤੇ ਹੀ ਬੈਠੇ ਆ। ਉਹ ਤੇ ਵੈਸੇ ਆ ਜਿੱਦਾਂ ਹੁਣ ਸਮਾਨ ਸਮੂਨ ਘਰਾਂ 'ਚ ਪਿਆ ਹੈ ਤੇ ਇੱਥੇ ਆਊ ਜਾਈਦਾ ਹੈ ਤੇ ਬੰਨ ਤੇ ਹੀ ਆ।
ਠੀਕ, ਬੰਨ ਤੇ ਹੀ ਨਾ।
ਹਾਂਜੀ ਹਾਂਜੀ, ਨਿਆਣੇ ਹੁਣ ਪਤਾ
ਪਰਾਲੀ ਦੇ ਟਰਾਲੀਆਂ ਲੱਦ ਕੇ ਉਹ ਉਹਦੇ ਬੰਦ ਤੇ ਖੜੀਆਂ ਕੀਤੀ।
ਪਰਿਵਾਰ ਵੀ ਸਾਰਾ ਇੱਥੋਂ ਫਿਰ ਉਹ ਕਿਸੇ ਬੰਨੇ ਕਰਤਾ, ਰਿਸ਼ਤੇਦਾਰਾਂ ਤੇ ਭੇਜਤੇ ਹੋਣੇ ਆ।
ਹਾਂ, ਉਹ ਕੀ ਕਰੇ, ਕੋ ਨਡਾਲੇ ਚੱਲ ਗਏ ਡੰਗਰ, ਕੋ ਕਿਸੇ ਬੰਨੇ ਫਿਰਦਾ।
ਕਰਤਾਰਪੁਰ ਚਾਚਾ ਜੀ ਮੇਰੇ ਉੱਥੇ ਰਹਿੰਦੇ ਆ ਕਰਤਾਰਪੁਰ, ਬੱਚੇ ਪਹੁੰਚਾਤੇ ਉੱਧਰ।
ਅੱਛਾ, ਪਰਿਵਾਰ ਸਾਰਾ ਉਧਰ ਚਲ ਗਿਆ ਤੇ ਤੁਸੀਂ ਫਿਰ ਇੱਥੇ ਉਦਾਂ ਗੇੜਾ ਗੂੜਾ ਮਾਰਨ ਆ ਜਾਂਦੇ ਹੋਣੇ ਕਿ ਹਾਂ ਵੀ।
ਹਾਂਜੀ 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 ਹਾਂਜੀ, ਤੁਹਾਨੂੰ ਪਤਾ ਛੱਡਦੇ ਆ ਰਾਤ ਨੂੰ ਅਮਲੀ ਉਮਲੀ ਆ ਕੇ ਕੋਈ ਸਮਾਨ ਘਰਾਂ 'ਚ ਸਾਰਾ ਸਮਾਨ ਆਏ ਕੱਢਿਆ ਵਿੱਚ ਥੋੜਾ,
ਹੂੰ, ਕਿਉਂਕਿ ਮਾਹੌਲ ਬਹੁਤ ਖਰਾਬ ਚੱਲਣ ਦਿਆ ਨਾ,
ਤੇ ਇਸ ਕਰਕੇ ਘਰਾਂ 'ਚ ਰਹਿਣਾ ਪੈਂਦਾ ਇੱਕ ਅੱਧਾ ਬੰਦਾ।
ਕਿਉਂਕਿ ਆਪਾਂ ਆਪਣਾ ਘਰ ਨਹੀਂ ਸਾਥ ਛੱਡ ਸਕਦੇ ਜਿੱਥੇ ਆਪਾਂ ਸ਼ੁਰੂ ਤੋਂ ਰਹਿ ਰਹੇ ਹਾਂ ਨਾ, ਦੁੱਖ ਤੇ ਲੱਗਦਾ ਹੀ ਆ।
ਬਿਲਕੁਲ।
ਮਰਨ ਜੀ ਨੇ ਬੰਦਾ ਕਰੇ ਕੀ ਹੁਣ, ਤੇ ਘਰਾਂ ਪਾਣੀ ਨਾਲ ਤੇੜਾਂ ਵੀ ਆ ਗਿਆ, ਕੋ ਹੁਣ ਵੀ ਇੱਥੇ ਡਿੱਗਾ ਫਿਰ ਹੁਣ ਇੱਥੇ ਕਰੀਏ ਕੀ ਫਿਰ, ਤੈਨੂੰ ਪਤਾ ਔਖਾ ਹੋ ਗਿਆ ਕੰਮ।
ਮੋਟਰਾਂ ਦਾ ਵੀ ਕਾਫੀ ਨੁਕਸਾਨ ਹੋਏਗਾ ਨਾ, ਜਿਨ੍ਹਾਂ ਦੀਆਂ ਸਮਰਸੀਬਲ ਮੋਟਰਾਂ ਨੇ ਉਹ ਵੀ ਖਰਾਬ ਹੋ ਗਏ ਹੋਣ, ਕਿਉਂਕਿ ਪਿਛਲੀ ਵਾਰੀ ਜਦੋਂ ਆਪਾਂ ਇਹ ਜਦੋਂ ਪਾਣੀ ਉਤਰਿਆ ਸੀ ਪਾਣੀ ਉ- ਉਦੋਂ ਕਾਫੀ ਰੇਤਾ ਦੇ ਵਿੱਚ ਜਿਹੜੀ ਮਾਰ ਪਈ ਸੀ, ਰੇਤਾ ਵੀ ਬਹੁਤ ਆ ਗਈ ਸੀ ਪਾਣੀ ਦੇ ਤੇ ਕਾਫੀ ਦਿਨ ਵੀ ਲੱਗੇ ਸੀ ਉਹਨੂੰ ਅਹ, ਜਿੱਦਾਂ ਚੱਕਣ 'ਚ।
ਹਾਂਜੀ ਹਾਂਜੀ, ਉਹ ਵੀ ਸਾਰੇ ਤੇ ਖਰਾਬ। ਹਾਂ ਹਾਂ ਆ ਮੋਟਰ ਉਹ ਹੀ ਜਿਹੜੇ ਮੱਝਾਂ ਵਾਲੇ ਮੋਟਰਾਂ ਲਾਈਆਂ, ਇਹਨਾਂ ਦੇ ਵਿੱਚ ਹੀ ਸਾਣਾ ਪਾਣੀ ਪੈ ਗਿਆ, ਬੰਦਾ ਫਿਰ ਕੀ ਕਰੇ, ਸਾਰਾ ਕਰਨਾ ਤੇ ਪੈਣਾ ਹੀ, ਔਖੇ ਸੌਖੇ ਹੋ ਗਈ
ਕਿੰਨੇ ਕਾ ਮੰਡ ਖੇਤਰਾਂ ਦੇ ਵਿੱਚ ਲਗਾਤਾਰ ਲਗਭਗ ਜਿਹੜੇ ਪਾਣੀ ਦੀ ਮਾਰ ਹੇਠ ਆ ਗਏ ਜਿੱਦਾਂ ਤੁਹਾਡੇ ਲੱਗ?
ਇੱਥੇ ਮੇਰੇ ਹਿਸਾਬ ਨਾਲ ਸੌ ਡੇਢ ਸੌ ਤੋਂ ਜ਼ਿਆਦਾ ਹੀ ਹੋਣੇ।
ਅੱਛਾ, ਸੌ ਤੋਂ ਡੇਢ ਸੌ ਜਿੰਨਾ ਵੀ ਮੰਡ ਏਰੀਆ ਪੈਂਦਾ ਵਾ।
ਹਾਂ ਹਾਂ ਹਾਂ, ਇੱਥੇ ਆਪਣੇ ਵੀਵਾਲ ਦੇ ਵਿੱਚ ਵਿੱਚ ਇਹ ਤੋਂ ਵੱਧ ਹੀ ਹੋਣੇ ਹਿਸਾਬ ਨਾਲ।
ਅੱਛਾ, ਕਈਆਂ ਥਾਵਾਂ ਤੇ ਤੇ ਪਾਣੀ ਧੁੱਸੀ ਦੇ ਨਾਲ ਵੀ ਲੱਗ ਗਿਆ,
ਨਾ ਨਾ, ਪਾਣੀ ਸਾਰੇ ਹੀ ਲੱਗਾ ਆ।
ਧੁੱਸੀ ਨਾਲ ਸਾਰੇ ਲੱਗਾ ਹੋਇਆ ਪਾਣੀ ਦਾ, ਸਾਰੇ ਧੁੱਸੀ ਨਾਲ ਲੱਗਾ ਆ।
ਲੱਗਾ ਪਾਣੀ।
ਉਹ ਕਿਸੇ ਦਾ ਥੋੜਾ ਜਿਹਾ ਥਾਂ ਉੱਚਾ ਉਹਦੇ ਕਰਕੇ ਨੇ, ਜਿਹੜਾ ਨੀਵਾਂ ਪੂਰਾ ਉੱਤੇ ਫਿਰ ਨਹੀਂ, ਤੇ ਜਿਹੜਾ ਦੂਜੇ ਝੋਨੇ 'ਚ ਵੀ ਹੈਗਾ ਈ, ਤੇ ਜਿਹੜੇ ਨੀਵੇਂ ਥਾਂ ਉਹ ਤੇ ਉਹ ਐ ਝੋਨਾ ਦੇਖਦਾ ਹੀ ਨਹੀਂ ਪਿਆ ਉੱਥੇ ਬੰਨ ਦੇ ਨਾਲ ਹੀ ਬਿਲਕੁਲ।
ਜਿਹੜੇ ਨੀਵੇਂ ਇਲਾਕੇ ਉੱਥੇ ਪਾਣੀ ਲੱਗ ਗਿਆ। ਅੱਛਾ, ਉੱਥੇ ਤੇ ਪਾਣੀ ਦੀ ਛਾਪ ਪੱਟ ਬਣ ਗਈ ਇੱਕ ਹਿਸਾਬ
ਹਾਂਜੀ ਹਾਂਜੀ, ਆ ਤੁਸੀਂ ਐ ਨੂੰ ਜਾਂਦੇ ਰਾ ਰਾਪਰ ਵਾਲੇ ਪਾਸੇ ਨੂੰ ਵੇਖਿਓ ਤੇ ਐ ਬੰਨ ਦੇ ਨਾਲ ਪਾਣੀ ਪੂਰਾ ਪੂਰਾ ਡੱਬੋ ਡੱਬੀ ਹੋਇਆ ਪਿਆ।
ਐ ਡੁੱਬੋ ਡੁੱਬੋ ਹੀ ਹੋਇਆ ਪਿਆ ਕੰਮ ਹਨਾ। ਠੀਕ ਠੀਕ, ਚਲੋ ਫਿਰ ਇਹ ਦੇਖ ਸਕਦੇ ਹੋ ਤੁਸੀਂ, ਇਹ ਪਿੰਡ ਹਬੀਬਵਾਲ ਮੰਡ ਤੋਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ।
ਹਾਂ ਹਾਂ।
ਆਹ ਪਾਣੀ ਤੁਸੀਂ ਦੇਖ ਸਕਦੇ ਹੋ। ਕੱਲ ਪਿੱਛੇ ਜੀ ਅਸੀਂ ਜਿਹੜੀ ਵੀਡੀਓ ਪਾਈ ਸੀ ਤਾਂ ਉਹ ਸਾਹਮਣੇ ਤੁਸੀਂ ਜਿੱਥੇ ਪਰਾਲੀ ਪਈ, ਪਰਾਲੀ ਥੋੜੀ ਅਗਾਂਹ ਆਹ ਜਿੱਥੇ ਝੋਨਾ ਵਾ, ਇੱਥੇ ਕੱਲ ਅਸੀਂ ਖਲੋਤੇ ਤੇ ਇੱਥੋਂ ਵੀਡੀਓ ਪਾਈ ਸੀ। ਪਰ ਅੱਜ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਆ ਬਿਜਲੀ ਵਾਲੇ ਖੰਭੇ ਤੋਂ ਅੱਗੇ ਤੱਕ ਪਾਣੀ ਜਿਹੜਾ ਇਹਨਾਂ ਦੇ ਘਰਾਂ ਤੱਕ ਜਿਹੜਾ ਅਪੜਨਾ ਜਿਹੜਾ ਸ਼ੁਰੂਆਤ ਜਿਹੜੀ ਪਾਣੀ ਦੀ ਹੋ ਚੁੱਕੀ ਹੈ। ਤੇ ਬਾਅਦ ਤੂੜੀ ਦੀ ਗੱਲ ਕੀਤੀ ਹੈ, ਡੰਗਰਾਂ ਦੇ ਤੂੜੀ ਦੀ ਗੱਲ ਕੀਤੀ ਜਾਵੇ ਤਾਂ ਆਹ ਇੱਥੇ ਸਟੋਰ ਕੀਤੀ ਹੋਈ ਸੀ ਤੂੜੀ। ਆਹ ਜਿਹੜਾ ਕਮਰਾ ਤੁਸੀਂ ਦੇਖ ਸਕਦੇ ਇੱਥੇ ਜਿਹੜਾ।
ਤੂੜੀ ਦੀ ਅ, ਤੂੜੀ ਜਿਹੜੀ ਸਟੋਰ ਕੀਤੀ ਹੋਈ ਸੀ, ਜਿੱਦਾਂ ਕਿ ਸ਼ੌਂਕੀ ਹੋਣਾ ਨੇ ਦੱਸੀ ਆ, ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਨੂੰ ਪਈ ਸੀ ਤੇ ਐਤਕੀ ਵੀ ਜਿਹੜੀ ਪਾਣੀ ਦੀ ਮਾਰ ਜਿਹੜੀ ਆ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਚੱਲ ਰਹੇ ਹਾਂ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਜੀ, ਇਹੀ ਆਪਣਾ ਇੱਥੇ ਰਹਿੰਦੇ ਤੁਸੀਂ?
ਇੱਥੇ ਰਹਿੰਦੇ ਹਾਂ।
ਭਾਜੀ, ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ ਆਪਣਾ ਹਬੀਬਵਾਲ ਮੰਡ ਦੇ ਵਿੱਚ ਤਾਂ ਪਾਣੀ ਨੂੰ ਲੈ ਕੇ ਖਾਸ ਕਰਕੇ?
ਕਾਫੀ ਮਾਹੌਲ ਖਰਾਬ ਹੋਇਆ।
ਦੁੱਖ ਤੇ ਲੱਗਦਾ ਹੋਏਗਾ ਜਿੱਦਾਂ ਹਨਾ ਰਹਿ ਰਹੇ ਹੋ ਇੱਥੇ ਬਹੁਤ ਲੰਮੇ ਸਮੇਂ ਤੋਂ।
ਲੱਗਣਾ ਨਹੀਂ। ਫਸਲਾਂ ਵੀ ਬੀਜੀਆਂ ਨੇ, ਹੁਣ ਲੋਕਾਂ ਨੇ ਯੂਰੀਆ ਨਹੀਂ ਮਿਲਦੀ ਭੈਣ ਕਿਤੇ ਹੁਣ ਕਿਤੇ ਚੁੱਕ ਕੇ ਯੂਰੀਆ ਲਾਸਟ ਪਾ ਕੇ ਫਸਲਾਂ ਵਧੀਆ ਹੋਈਆਂ, ਮਗਰੋਂ ਪਾਣੀ ਛੱਡਦਾ ਉਹਨਾਂ ਨੇ।
ਹੂੰ ਮਟੀਰੀਅਲ ਕਾਫੀ ਤੁਸੀਂ ਝੋਨੇ ਨੂੰ ਪਾਤਾ, ਹੁਣ ਗਾਂ ਵੱਢਣ ਦਾ ਸਮਾਂ ਸੀ ਤੇ ਹੁਣ ਤੁਹਾਨੂੰ ਇਹ ਟਾਈਮ ਦੇਖਣਾ ਪੈ ਰਿਹਾ।
ਹਾਂ, ਬਸ ਇਹੋ ਆ ਵੀ ਜਾਂ ਦੀ ਪਾਣੀ ਛੱਡ ਦਿੰਦੇ ਪਹਿਲੋਂ, ਜਦੋਂ ਵੱਢਣ ਦੇ ਟਾਈਮ ਹੁੰਦਾ, ਹਾ- ਜਦੋਂ ਵੀ ਪਾਣੀ ਆਉਂਦਾ ਉਸੇ ਟਾਈਮ ਤੇ ਆਉਂਦਾ ਆ।
ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਮੈਂ ਦੇਖਿਆ ਸੀ, ਇੱਥੇ ਮੌਕਾ ਦੇਖਣ ਆਇਆ ਸੀ, ਉਦੋਂ ਵੀ ਏਡੀ ਏਡੀ ਫਸਲ ਸੀ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਵੀ।
ਉਦੋਂ ਵੀ ਫਸਲ ਗੋਭੇ ਤੇ ਆਈ ਤੇ ਪਾਣੀ ਛੱਡਤਾ।
ਹਾਂ, ਹੁਣ ਵੀ ਗੋਭੇ ਦੋ ਹਜ਼ਾਰ ਤੇਈ ਉਹੀ ਟਾਈਮ ਚੇਤਾ ਕਰਾਤਾ ਤੁਹਾਨੂੰ ਦੋ ਹਜ਼ਾਰ ਤੇਈ ਵਾਲਾ ਹੀ।
ਤੇ ਫੇਰ ਛੱਡ ਦਿੱਤਾ। ਤੇ ਕੀ- ਬਸ ਉਹੀ ਉਹੀ ਚੇਤਾ ਕਰਾਤਾ।
ਕੋਈ ਕਿਸੇ ਨੇ ਪੱਲਾ ਪੱਲੜਾ ਨਹੀਂ ਫੜਿਆ ਤੁਹਾਡਾ, ਕੋਈ ਬਾਂਹ ਨਹੀਂ ਫੜੀ ਕਿਸੇ ਨੇ?
ਪੱਲੜਾ ਕੌਣ ਫੜਦਾ ਆ, ਆਉਂਦੇ ਆ ਘੁੰਮ ਫਿਰ ਕੇ ਚੱਲ ਜਾਂਦੇ ਨੇ, ਉਹ ਠੀਕ ਠਾਕ ਆ।
ਦੇਖ ਦਿਖਾਵਾ ਕਰ।
ਬਸ।
ਨਹੀਂ, ਅਜੇ ਤੇ ਫਿਲਹਾਲ ਤੇ ਆਇਆ ਵੀ ਕੋਈ ਨਹੀਂ ਅਜੇ। ਪਿਛਲੀ ਵਾਰੀ ਆਏ ਜੀ, ਉੱਦਾਂ ਹੀ ਚੱਲ ਚੁਲ ਗਏ। ਐਤਕੀ ਦਾ ਅਜੇ ਤੇ ਬੜਿਆ ਹੀ ਕੋਈ ਨਹੀਂ ਤਾਂ।
ਕਿਉਂਕਿ ਕੂਕਾ ਮੰਡ ਦੇ ਵਿੱਚ ਆਏ ਸੀ ਡੀਸੀ ਸਾਹਿਬ ਆਪਣੇ?
ਇੱਥੇ ਨਹੀਂ ਆਏ ਵੀ ਵਾਲ ਪੜੇ।
ਇਹ ਕੋਈ
ਹਾਂ, ਵੀ ਵਾਰ ਰੈਂਪ ਤੇ ਨਹੀਂ ਕੋਈ ਵੀ ਆਇਆ।
ਠੀਕ ਠੀਕ ਠੀਕ। ਵੇਖੋ ਜੀ, ਆ ਗੁੱਜਰ ਬਰਾਦਰੀ ਸੀ ਜਿਹਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਕਿ ਕਿਉਂਕਿ ਉਹ ਕਹਿੰਦੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਨੂੰ ਇਹ ਸੰਖਾਪ ਜਿਹੜਾ ਝੱਲਣਾ ਪਿਆ ਰਿਹਾ। ਅਸੀਂ ਦੇਖ ਰਹੇ ਸੀ ਤੁਸੀਂ ਬਣ ਤੋਂ ਜਦੋਂ ਅਸੀਂ ਸਟਾਰਟਿੰਗ ਕੀਤੀ, ਦੇਖਿਆ ਕਿ ਬੜਾ ਦੁੱਖ ਲੱਗਾ ਜਦੋਂ ਇਹ ਕਿਸਾਨ ਭਰਾਵਾਂ ਦੀਆਂ ਜਿਹੜੀਆਂ ਫਸਲਾਂ ਜਿਹੜੀਆਂ ਨੇ ਆ ਪਾਣੀ ਦੀ ਲਪੇਟ ਤੁਸੀਂ ਵਿੱਚ ਆ ਗਈਆਂ ਨੇ। ਆ ਤੁਸੀਂ ਪਾਣੀ ਦੇਖ ਸਕਦੇ ਹੋ ਕਿੰਨਾ ਕਿੰਨਾ ਪਾਣੀ ਜਿਹੜਾ ਇਸ ਫਸਲ ਦੇ ਵਿੱਚ ਜਿਹੜਾ ਖੜਾ ਹੋਇਆ ਵਾ। ਤੇ ਆਪਾਂ ਇੱਕ ਨਵੇਂ ਏਰੀਆ ਦੇ ਵਿੱਚ ਜਾਵਾਂਗੇ, ਉਹ ਵੀ ਤੁਹਾਨੂੰ ਕੱਲੀ ਕੱਲੀ ਅਪਡੇਟ ਇਸ ਵੀਡੀਓ ਵੀਡੀਓ ਦੇ ਵਿੱਚ ਦਵਾਂਗੇ। ਤੇ ਹਰਪ੍ਰੀਤ ਸਿੰਘ ਹੋਤਣੇ ਤੋਂ ਜੀ ਹਬੀਬਵਾਲ ਮੰਡ ਤੋਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਸੀ ਤੇ ਤੁਸੀਂ ਪਾਣੀ ਦੇਖ ਸਕਦੇ ਹੋ ਕਿੱਦਾਂ ਝੋਨਾ ਜਿਹੜਾ ਪੂਰਾ ਢੱਕ ਚੁੱਕਾ ਵਾ ਤੇ ਪਾਣੀ ਜਿਹੜਾ ਉੱਤੇ ਪੂਰਾ ਐ ਚੱਲਣ ਦਿਆ, ਤੁਸੀਂ ਦੇਖ ਸਕਦੇ ਹੋ ਮਾਰੋ ਮਾਰ। ਹਬੀਬਵਾਲ ਮੰਡ ਤੋਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਣਾ ਸੀ, ਇੱਕ ਨਵੀਂ ਅਪਡੇਟ ਤੁਹਾਨੂੰ ਅਸੀਂ ਲੈ ਕੇ ਫੇਰ ਦੱਸਾਂਗੇ ਜੀ। ਤੇ ਤੱਕ ਤੱਕ ਲਈ ਹਰਪ੍ਰੀਤ ਸਿੰਘ ਹੋਤਣੇ ਤੋਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।